ਤੇਜਾ ਸਿੰਘ ਤਿਲਕ ਦਾਨਗੜ੍ਹ ਆਪਣੀ ਪੁਸਤਕ ਹਰਫਾਂ ਦੀ ਰੰਗੋਲੀ ਵਿੱਚੋਂ ਇੱਕ ਨਿਬੰਧ ਲੈ ਕੇ ਤੁਹਾਡੇ ਅੱਗੇ ਪੇਸ਼ ਹੈ, ਜਿਹੜਾ ਅਮਰੀਕਾ ਵਿੱਚ ਬੈਠਿਆਂ ਆਪਣੇ ਘਰ ਪਰਿਵਾਰ ਵਿੱਚ ਲਿਖਿਆ। ਲੇਖ ਦਾ ਸਿਰਲੇਖ ਹੈ, ਅਜਿਹਾ ਕਿਉਂ ਹੁੰਦਾ ਹੈ? ਤੁਹਾਡੇ ਸਾਡੇ ਸਾਰਿਆਂ ਵਾਸਤੇ ਇੱਕ ਸਵਾਲ, ਤੁਸੀਂ ਜਵਾਬ ਰੱਖਿਓ ਸਾਂਭ ਕੇ, ਅਜਿਹਾ ਕਿਉਂ ਹੁੰਦਾ ਹੈ? ਅੱਜ ਐਤਵਾਰ ਸੀ, ਗੁਰਦੁਆਰਾ ਸਾਹਿਬ ਜਾਣਾ ਸੀ। 11:30 ਵਜੇ ਤਿਆਰ ਹੋ ਕੇ ਚਲੇ ਗਏ। 2-2.5 ਘੰਟੇ ਉੱਥੇ ਆਨੰਦ ਮਾਣਿਆ, ਚਾਹ ਪਾਣੀ ਅਤੇ ਪ੍ਰਸ਼ਾਦਾ ਪਾਣੀ ਛਕਿਆ। ਘਰ ਮੁੜਦਿਆਂ 2:30 ਵੱਜ ਗਏ। ਖਾਣੇ ਦੀ ਸੁਸਤੀ ਕਾਰਨ ਸੌਂ ਗਿਆ ਅਤੇ ਜਾਗ ਆਈ ਤਾਂ 4 ਵੱਜ ਚੁੱਕੇ ਸੀ। ਹਰਿਵੰਸ਼ ਰਾਏ ਬਚਨ ਦੀ ਇੱਕ ਪ੍ਰਸਿੱਧ ਕਵਿਤਾ "ਦਿਨ ਜਲਦੀ ਜਲਦੀ ਢਲਤਾ ਹੈ" ਯਾਦ ਆ ਰਹੀ ਹੈ। ਬੜੀ ਛੇਤੀ ਸਮਾਂ ਲੰਘ ਰਿਹਾ ਹੈ, ਪਤਾ ਨਹੀਂ ਅਜਿਹਾ ਕਿਉਂ ਹੁੰਦਾ ਹੈ। ਅਜੇ ਹੁਣੇ ਆਜ ਤੱਕ ਤੇ ਸਮੇਂ ਚੈਨਲ ਦੀਆਂ ਖਬਰਾਂ 'ਤੇ ਨਜ਼ਰ ਮਾਰੀ ਹੈ, ਸੂਈ 7 'ਤੇ ਪਹੁੰਚ ਗਈ ਹੈ। ਬਾਹਰ ਬਰਾਂਡੇ ਵਿੱਚ ਨਿਕਲਦਾ ਹਾਂ, ਬੇਟੇ ਦੀ 5 ਸਾਲ ਦੀ ਧੀ ਉੱਥੇ ਆਟੋਮੈਟਿਕ ਪਾਣੀ ਦੇ ਫੁਹਾਰਿਆਂ ਦੀ ਗਤੀ ਵਧਾ ਚੁੱਕੀ ਹੈ। ਨਿਆਣੀ ਹੈ ਕੁਝ, ਇੱਥੇ ਖੁੱਲ੍ਹਾਂ ਖੇਡਾਂ ਵੱਧ ਹਨ। ਬੱਚੀ ਪਲਾਂਟਾਂ ਦੀਆਂ ਕਿਆਰੀਆਂ ਦੀ ਮਿੱਟੀ ਵਿੱਚ ਆਪਣੇ ਹੱਥ ਲਬੇੜ ਲੈਂਦੀ ਹੈ ਅਤੇ ਕਦੇ ਥਮਲੇ 'ਤੇ ਗਿੱਲੀ ਮਿੱਟੀ ਵਾਲੇ ਹੱਥ ਲਾ ਕੇ ਗੰਦਾ ਕਰ ਰਹੀ ਹੈ, ਕਦੇ ਕੁਰਸੀਆਂ 'ਤੇ ਅਤੇ ਕਦੇ ਡੋਰ ਦੇ ਸ਼ੀਸ਼ਿਆਂ 'ਤੇ ਲਗਾ ਰਹੀ ਹੈ। ਮੈਂ ਰੋਕਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਬੱਚੀ ਤਾਂ ਅੰਗਰੇਜ਼ੀ ਵਿੱਚ ਕੁਝ ਨੋ ਨੋ ਜਿਹਾ ਕਰਦੀ ਹੈ, ਪਰੰਤੂ ਉਹਨਾਂ ਦਾ ਸਾਡੇ ਇਹਨਾਂ ਕੋਲ ਆਉਣ ਤੋਂ ਪਿੱਛੋਂ ਲਿਆਂਦਾ 4 ਕੁ ਸਾਲ ਦਾ ਛੋਟੇ ਜਿਹੇ ਕੱਦ ਦਾ ਕਾਲਾ ਭੂਰਾ ਕੁੱਤਾ ਜਿੱਗੀ ਮੇਰੇ ਵੱਲ ਟੌਂ ਟੌਂ ਕਰਕੇ ਝੇਈ ਲੈ ਕੇ ਪੈਂਦਾ ਹੈ। ਉਹ ਮੈਨੂੰ ਕੁੜੀ ਨੂੰ ਹਟਾਉਣ ਤੋਂ ਰੋਕ ਰਿਹਾ ਹੈ ਕਿ ਮੈਂ ਉਹਨੂੰ ਕਿਉਂ ਵਰਜ ਰਿਹਾ ਹਾਂ। ਕੁੜੀ ਜਿੱਗੀ ਨੂੰ ਅਜਿਹਾ ਕਰਨ ਤੋਂ ਵਰਜਦੀ ਹੈ, ਪਰ ਉਹ ਅਜੇ ਵੀ ਮੈਨੂੰ ਘੂਰ ਰਿਹਾ ਲੱਗਦਾ ਹੈ ਅਤੇ ਮੈਂ ਕੁਝ ਸੋਚਦਾ ਅੰਦਰ ਆ ਜਾਂਦਾ ਹਾਂ ਕਿ ਅਕਸਰ ਅਜਿਹਾ ਕਿਉਂ ਹੁੰਦਾ ਹੈ। ਅੰਦਰ ਮੇਰੀ ਪਤਨੀ ਸਬਜ਼ੀ ਕੱਟ ਰਹੀ ਹੈ, ਮੈਨੂੰ ਜਾਪਦੇ ਫਜ਼ੂਲ ਜਿਹੇ ਸੀਰੀਅਲਾਂ ਨਾਲ ਇੱਕਮਿੱਕ ਹੋਈ ਬੈਠੀ। ਮੈਂ ਉਸ ਨੂੰ ਆਪਣੀ ਰਾਮ ਕਹਾਣੀ ਇੱਕ ਦੋ ਵਾਕਾਂ 'ਚ ਦੱਸਣ ਦੀ ਕੋਸ਼ਿਸ਼ ਕਰਦਾ ਹਾਂ, ਪਰ ਉਹ ਭੋਰਾ ਵੀ ਹੁੰਗਾਰਾ ਨਹੀਂ ਭਰਦੀ। ਮੈਂ ਝੰਝਲਾਹਟ ਜਿਹੀ ਵਿੱਚ ਆਪਣੇ ਬਿਸਤਰ 'ਤੇ ਜਾ ਲੇਟਦਾ ਹਾਂ। ਨਾ ਹੀ ਸਹਿਜ ਹੋ ਸਕਦਾ ਹਾਂ ਅਤੇ ਨਾ ਹੀ ਸ਼ਾਂਤ। ਮੈਂ ਨੀਂਦ ਵੀ ਨਹੀਂ ਲਿਆ ਰਿਹਾ, ਪਤਾ ਨਹੀਂ ਅਜਿਹਾ ਕਿਉਂ ਹੁੰਦਾ ਹੈ। ਮੈਨੂੰ ਪਏ ਪਏ ਚੇਤਾ ਆਉਂਦਾ ਹੈ ਕਿ ਕੈਨੇਡਾ ਆਉਣ ਸਮੇਂ ਮੇਰੇ ਇੱਕ ਮਿੱਤਰ ਨੇ ਮੈਨੂੰ ਫੋਨ 'ਤੇ ਸਮਝਾਇਆ ਸੀ ਕਿ ਕੈਨੇਡਾ ਤਾਂ ਆ ਗਿਆ ਹੈ, ਇੱਥੇ ਕੁਛ ਗੱਲਾਂ ਯਾਦ ਰੱਖੀਂ। ਤੈਨੂੰ ਨੂੰਹ ਪੁੱਤ ਨੇ ਬੁਲਾਇਆ ਹੈ, ਉਹਨਾਂ ਦੇ ਕਿਸੇ ਮਸਲੇ 'ਚ ਦਖਲਅੰਦਾਜ਼ੀ ਨਾ ਕਰਿਓ, Punjab ਵਾਲੀ ਸੁਪਰਮੇਸੀ ਨਾ ਘੋਟਣ ਦੀ ਕੋਸ਼ਿਸ਼ ਕਰਿਓ, ਉਹਨਾਂ ਦੇ ਜਾਣ ਆਉਣ ਦੇ ਸੰਬੰਧ 'ਚ ਘੋਗਲ ਕੰਨੇ ਬਣ ਜਿਓ। ਦੂਜੀ ਗੱਲ, ਬੱਚਿਆਂ ਨੂੰ ਆਪਣੀਆਂ ਮੱਤਾਂ ਦਿੰਦੇ ਹੋਏ ਵਰਜਣ ਨਾ ਲੱਗ ਜਾਇਓ। ਕਾਰ ਡਰਾਈਵਿੰਗ ਦਾ ਲਾਇਸੈਂਸ ਲੈਣ ਬਿਨਾਂ ਇੱਥੇ ਬੰਦਾ ਅਧੂਰਾ ਅਤੇ ਅਪੂਰਨ ਹੈ। ਛੋਟੀ ਮੋਟੀ ਨੌਕਰੀ ਕੰਮ ਕਾਰ ਦਾ ਜੁਗਾੜ ਕਰਨਾ ਵੀ ਆਰਥਿਕ ਪੱਖ ਤੋਂ ਚੰਗਾ ਹੈ, ਸਮਾਂ ਲੰਘਾਉਣ ਦਾ ਵੀ ਹੀਲਾ ਬਣ ਜਾਂਦਾ ਹੈ।
ਸਿਕਿਉਰਿਟੀ ਦਾ ਟੈਸਟ ਪਾਸ ਕਰ ਲਾਇਸੈਂਸ ਲੈ ਕੇ ਜੋਬ ਕਰਨੀ ਤੁਹਾਡੇ ਵਰਗਿਆਂ ਲਈ ਸਭ ਤੋਂ ਵਧੀਆ ਹੈ। ਅਜਿਹੀਆਂ ਚੰਦ ਕੁ ਨਸੀਹਤਾਂ ਸਨ ਜੋ ਮੈਨੂੰ ਹੁਣ ਯਾਦ ਆ ਰਹੀਆਂ ਸਨ। ਇੱਕ ਦੋ ਹੋਰ ਮੇਰੇ ਇੱਕ ਪ੍ਰੋਫੈਸਰ ਮਿੱਤਰ ਨੇ ਨਿੱਜੀ ਰੂਪ ਵਿੱਚ ਦੱਸੀਆਂ ਸਨ, ਜਿਵੇਂ ਕੰਪਿਊਟਰ ਨੈੱਟਵਰਕ ਸਿੱਖਣਾ ਹੋਰ ਵੀ ਜ਼ਰੂਰੀ ਹੈ। ਇੱਥੇ ਤਾਂ ਰਸਤਾ ਲੱਭਣ, ਬੈਂਕਿੰਗ ਲੈਣ ਦੇਣ, ਟਰੱਕਿੰਗ, ਗੱਡੀ 'ਚ ਗੈਸ ਪਾਉਣ ਨਹੀਂ ਸਗੋਂ ਆਪ ਪਾਉਣ ਆਦਿ ਲਈ ਇਹ ਅਤੀ ਲੋੜੀਂਦੀ ਯੋਗਤਾ ਹੈ। ਬਾਕੀ ਇੱਧਰਲੇ ਉਚਾਰਨ ਦੀ ਅੰਗਰੇਜ਼ੀ ਸਮਝਣੀ ਸਿੱਖਣੀ ਵੀ ਪੈਣੀ ਹੈ। ਇਹ ਨਸੀਹਤਾਂ ਤਾਂ ਸਾਹਮਣੇ ਹਨ। ਨੂੰਹ ਰਾਣੀ ਸ਼ਾਮ ਦਾ ਪਾਠ ਕਰਕੇ ਬਾਹਰ ਬੱਚੀ ਕੋਲ ਗਈ ਹੈ। ਸਾਰਾ ਹਾਲ ਵੇਖਿਆ ਹੈ, ਉਸ ਨੂੰ ਤਾੜਿਆ ਵੀ ਹੈ, ਪਰ ਉਹ ਸਹਿਜ ਹੈ। ਮੋਟਰ ਛੱਡ ਕੇ ਰੌਲਾ ਪਾਉਂਦੀ ਨੂੰ ਬਾਹਰ ਹੀ ਨੁਹਾ ਦਿੱਤਾ ਹੈ। ਸੁੱਕੇ ਕੱਪੜੇ ਵੀ ਪਾ ਦਿੱਤੇ ਹਨ, ਕੁਰਸੀਆਂ ਵੀ ਧੋ ਦਿੱਤੀਆਂ ਹਨ ਅਤੇ ਤੌਲੀਏ ਨਾਲ ਲਪੇਟ ਕੇ ਅੰਦਰ ਵੀ ਲੈ ਆਂਦੀ ਹੈ। ਜਿੱਗੀ ਹੁਣ ਕੁਝ ਨਹੀਂ ਬੋਲ ਰਿਹਾ, ਚੁੱਪਚਾਪ ਅੰਦਰ ਆ ਗਿਆ ਹੈ। ਨੂੰਹ ਹਾਸੇ ਠੱਠੇ ਵਾਲੇ ਰੌਂ ਵਿੱਚ ਮੇਰੀ ਪਤਨੀ ਨੂੰ ਮੇਰਾ ਸਾਰਾ ਮਾਮਲਾ ਸਮਝਾ ਦਿੰਦੀ ਹੈ। ਉਹ ਕਹਿ ਰਹੀ ਹੈ, ਤੇਰੇ ਡੈਡੀ ਨੂੰ ਇਹੀ ਕੁਝ ਕਹਿੰਦੇ ਗਏ ਹਨ, ਚੱਲ ਬੱਚੀ ਆ, ਛੋਟੀ ਹੈ, ਨਿਆਣੀ ਆ, ਆਪੇ ਠੀਕ ਹੋ ਜਾਏਗੀ। ਹੁਣ ਮੈਂ ਵੀ ਸਹਿਜ ਹੋ ਰਿਹਾ ਹਾਂ ਅਤੇ ਸੋਚ ਰਿਹਾ ਹਾਂ ਕਿ ਆਖਰ ਅਜਿਹਾ ਕਿਉਂ ਹੁੰਦਾ ਹੈ, ਕਿਉਂਕਿ ਸ਼ਾਂਤ ਤਾਂ ਮੈਨੂੰ ਹੋਣਾ ਚਾਹੀਦਾ ਸੀ ਅਤੇ ਗੁੱਸੇ ਨੂੰਹ ਨੂੰ, ਪਰ ਇਹ ਉਲਟ ਫੇਰ ਕਿਉਂ ਹੋ ਗਿਆ। ਹੁਣ ਰੋਟੀ ਦਾ ਵੇਲਾ ਸੀ, ਬੱਚੀ ਪੌਪਕੌਰਨ ਲੈਣ ਦੀ ਜਿੱਦ 'ਤੇ ਅੜੀ ਕਰ ਰਹੀ ਸੀ। ਉਹਦੀ ਮਾਂ ਉਹਨੂੰ ਰੋਟੀ ਖਾ ਲੈਣ 'ਤੇ ਪਿੱਛੋਂ ਪਾਪਕੌਰਨ ਲੈ ਲੈਣ ਲਈ ਬੜੇ ਹੀ ਸਹਿਜ ਭਾਅ ਮਨਾ ਰਹੀ ਸੀ, ਜਿਸ ਵਿੱਚ ਆਖਰ ਉਹ ਕਾਮਯਾਬ ਵੀ ਹੋ ਚੁੱਕੀ ਸੀ। ਰੋਟੀ ਖਾ, ਪੌਪਕਾਰਨ ਲੈ ਬੱਚੀ ਆਪਣੀ ਮਾਂ ਨਾਲ ਸੌਣ ਲਈ ਜਾਂਦੀ ਹੈ। ਬੜੇ ਹੀ ਖੁਸ਼ ਮੂਡ ਵਿੱਚ ਜਾਂਦੀ ਹੋਈ ਸਾਡੇ ਕੋਲ ਆ ਕੇ ਗੁੱਡ ਨਾਈਟ ਕਹਿ ਰਹੀ ਹੈ ਅਤੇ ਸਾਥੋਂ ਪਿਆਰ ਲੈ ਕੇ ਸੌਣ ਲਈ ਜਾ ਰਹੀ ਹੈ। ਮੈਂ ਚੇਤੇ ਕਰ ਰਿਹਾ ਹਾਂ ਕਿ 3 ਕੁ ਸਾਲ ਦੀ ਜਦੋਂ ਸਾਡੇ ਕੋਲ Punjab ਆਈ ਸੀ ਤਾਂ ਖੁੱਲ੍ਹੇ ਕੱਚੇ ਵਿਹੜੇ ਵਿੱਚ ਸਬਜ਼ੀਆਂ ਦੀਆਂ ਨਿੱਕੀਆਂ ਕਿਆਰੀਆਂ ਵਿੱਚ ਵੀ ਉਹ ਥੱਲੇ ਹੀ ਪਥੱਲਾ ਮਾਰ ਕੇ ਬੈਠ ਜਾਂਦੀ ਸੀ ਅਤੇ ਆਪਣੀ ਅਮਰੀਕਾ 'ਚੋਂ ਪਲਾਸਟਿਕ ਦੀ ਚਾਈਨਾ ਮੇਡ ਕਹੀ ਕਸੌਲੀ ਲੈ ਕੇ ਮਿੱਟੀ ਨਾਲ ਖੇਡਣ ਲੱਗ ਜਾਂਦੀ ਸੀ ਅਤੇ ਪੂਰਾ ਰੇਤੇ ਨਾਲ ਲੱਥ ਪੱਥ ਹੋ ਕੇ ਮਿੰਨਤਾਂ ਕਰਾ ਕੇ ਅੰਦਰ ਆਉਂਦੀ ਸੀ। ਉਦੋਂ ਮੈਨੂੰ ਉਹ 'ਤੇ ਭੋਰਾ ਵੀ ਗੁੱਸਾ ਨਹੀਂ ਸੀ ਆਉਂਦਾ, ਸਗੋਂ ਖੁਸ਼ੀ ਖੁਸ਼ੀ ਹੈਰਾਨੀ ਹੁੰਦੀ ਸੀ, ਅਕਸਰ ਅਜਿਹਾ ਕਿਉਂ ਹੁੰਦਾ ਹੈ। ਚੇਤਿਆਂ ਦੀ ਪਟਾਰੀ ਹੋਰ ਖੁੱਲ੍ਹ ਜਾਂਦੀ ਹੈ। ਇਹਦਾ ਪਿਤਾ, ਮੇਰਾ ਛੋਟਾ ਬੇਟਾ, ਛੇਵੀਂ ਸੱਤਵੀਂ ਤੱਕ ਪੜ੍ਹਦਿਆਂ ਕੁਝ ਅਜਿਹਾ ਹੀ ਕਰਦਾ ਸੀ। ਉਹ ਦੂਜੇ ਵੱਡੇ ਕੁੜੀ ਮੁੰਡੇ ਨਾਲ ਪੂਰਾ ਸਾਫ਼ ਸੁੰਦਰ ਸੱਜ ਕੇ ਘਰੋਂ ਸਕੂਲ ਜਾਂਦਾ ਸੀ, ਕਿਉਂਕਿ ਉਹਨਾਂ ਦੀ ਮਾਂ ਨੂੰ ਅਜਿਹਾ ਸ਼ੌਂਕ ਵੀ ਸੀ ਅਤੇ ਪਸੰਦ ਵੀ ਸੀ। ਉਹ ਕੁਝ ਵੀ ਹੋਵੇ ਵਧੀਆ ਤਿਆਰ ਕਰਕੇ ਸਕੂਲ ਤੋਰਦੀ ਸੀ। ਦੂਜੇ ਦੋਵੇਂ ਤਾਂ ਠੀਕ ਠਾਕ ਵਾਪਸ ਪਰਤ ਲਏ, ਪਰ ਇਹ ਛੋਟਾ ਮਿੱਟੀ 'ਚ ਲੱਥ ਪੱਥ ਕੱਪੜੇ ਗੰਦੇ ਕਰਕੇ ਘਰ ਆਉਂਦਾ। ਰਾਹ ਵਿੱਚ ਕਈ ਵਾਰ ਇਹਨਾਂ ਨੂੰ ਡਾਕਟਰ ਗਿੱਲ ਅਤੇ ਬ੍ਰਿਗੇਡੀਅਰ ਸ਼ਹੀਦ ਹੋਰਾਂ ਦੇ ਰਿਟਾਇਰਡ ਇੰਸਪੈਕਟਰ ਤਾਇਆ ਜੀ ਗੁਰਬਚਨ ਸਿੰਘ ਮਿਲ ਜਾਂਦੇ। ਉਹ ਇਹਨੂੰ ਸ਼ਾਇਦ ਛੋਟਾ ਪਰ ਸਮਾਰਟ ਵੇਖ ਕੇ ਆਪਣੇ ਸਾਈਕਲ 'ਤੇ ਬਿਠਾ ਲੈਂਦੇ, ਆਪ ਤੁਰੇ ਆਉਂਦੇ ਅਤੇ ਇਹਦੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਕਿ ਤੂੰ ਪੜ੍ਹ ਕੇ ਆਇਆ ਜਾਂ ਮਿੱਟੀ 'ਚ ਘੁਲ ਕੇ, ਇੰਨਾ ਲਿਬੜਿਆ ਕਿਉਂ ਹੈ, ਰੋਜ਼ ਕੱਪੜੇ ਲਬੇੜ ਕੇ ਖਰਾਬ ਕਰਕੇ ਘਰੋਂ ਲਿਆਉਂਦਾ ਹੈ। ਅਤੇ ਆਖਰੀ ਸਵਾਲ, ਤੁਸੀਂ ਕਿਸ ਦੀਆਂ ਬਿੱਲੀਆਂ ਹੋ, ਆਦਿ ਆਦਿ। ਉਹ ਨਾਲੋਂ ਨਾਲ ਗੱਲਾਂ ਕਰਦੇ ਅਤੇ ਇਸ ਨੂੰ ਇਸ ਦੇ ਬਸਤੇ ਸਮੇਤ ਘਰ ਛੱਡ ਕੇ ਹੀ ਵਾਪਸ ਆਪਣੇ ਘਰ ਪਰਤਦੇ।
ਉਹ ਭਾਵੇਂ ਹੁਣ ਇਸ ਦੁਨੀਆ 'ਤੇ ਨਹੀਂ ਹਨ, ਪਰੰਤੂ ਉਹ ਘਟਨਾਵਾਂ, ਕੱਚੇ ਰਾਹ, ਬੱਚਿਆਂ ਦਾ ਰੇਤ 'ਚ ਖੇਡ ਕੇ ਲਿਬੜਨਾ ਅੱਜ ਵੀ ਕੱਲ੍ਹ ਵਾਂਗ ਚੇਤੇ ਹੈ। ਸਵਾਲ ਅਜੇ ਵੀ ਜ਼ਿਹਨ ਵਿੱਚ ਹੈ ਕਿ ਅਜਿਹਾ ਕਿਉਂ ਹੁੰਦਾ ਹੈ? ਕੀ ਤੁਸੀਂ ਵੀ ਸੋਚ ਰਹੇ ਹੋ?